Loktath News ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਗੁਰਪ੍ਰੀਤ ਸਿੰਘ। ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਫਰਾਡ ਦੀ। ਆਨਲਾਈਨ ਫਰਾਡ ਜਿਹੜਾ ਆ ਹੋ ਰਿਹਾ ਹੈ ਅੱਜ ਕੱਲ੍ਹ, ਟ੍ਰੈਂਡਿੰਗ ਦੇ ਵਿੱਚ ਇਹ ਫਰਾਡ ਜਿਹੜਾ ਚੱਲ ਰਿਹਾ ਹੈ। ਕਿਵੇਂ ਇਹ ਫਰਾਡ ਜਿਹੜਾ ਆ ਆਮ ਲੋਕਾਂ ਦੇ ਨਾਲ ਹੁੰਦਾ ਹੈ, ਕਿਵੇਂ ਲੋਕਾਂ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਆਪਾਂ ਕਹਿ ਲਈਏ ਫੁਸਲਾਇਆ ਜਾਂਦਾ ਹੈ, ਉਹਦੇ ਬਾਰੇ ਗੱਲ ਕਰਾਂਗੇ ਤੇ ਕਿਵੇਂ ਇਸ ਫਰਾਡ ਤੋਂ ਜਿਹੜਾ ਹੈ ਬਚਿਆ ਜਾ ਸਕੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤਾਂ ਗੱਲ ਕਰਦੇ ਹਾਂ ਕਿ ਫਰਾਡ ਜਿਹੜਾ ਇਹ ਕਿਵੇਂ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫੋਰਨ ਕੰਟਰੀ ਦੇ ਨੰਬਰ ਤੋਂ ਤੁਹਾਨੂੰ ਇੱਕ WhatsApp ਕਾਲ ਆਉਂਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ, ਤੁਹਾਡੇ ਨੇੜੇ ਕਿਸੇ ਸ਼ਹਿਰ ਦਾ ਨਾਮ ਲੈ ਕੇ ਆਖਿਆ ਜਾਂਦਾ ਹੈ ਵੀ ਜੀ ਅਸੀਂ ਇਸ ਸ਼ਹਿਰ ਦੇ ਥਾਣੇ 'ਚੋਂ ਬੋਲਦੇ ਹਾਂ, ਜਾਂ SHO ਬੋਲਦਾ, ਜਾਂ ਫਿਰ ਮੈਂ ASI ਬੋਲਦਾ, ਯਾਨੀ ਕਿ ਕਿਸੇ ਵੱਡੇ ਅਧਿਕਾਰੀ ਦਾ ਜਿਹੜਾ ਨਾਂ ਲੈ ਕੇ ਉਸ ਦੇ ਉੱਪਰ ਬਕਾਇਦਾ WhatsApp ਉੱਪਰ ਜਿਹੜੀ ਆ ਉਹ ਪ੍ਰੋਫਾਈਲ ਫੋਟੋ ਵੀ ਕਿਸੇ ਪੁਲਿਸ ਵਾਲੇ ਦੀ ਜਿਹੜੀ ਉਹ ਲਗਾਈ ਹੁੰਦੀ ਹੈ। ਤਾਂ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਜਿਹੜਾ ਆ ਕੋਈ, ਯਾਨੀ ਕਿ ਆਪਾਂ ਕਹਿ ਲਈਏ ਕਿ ਰਿਸ਼ਤੇਦਾਰ ਜਾਂ ਕੋਈ ਤੁਹਾਡਾ ਚਾਚਾ ਤਾਇਆ ਜਾਂ ਤੁਹਾਡਾ ਆਪਣਾ ਮੁੰਡਾ ਜਾਂ ਤੁਹਾਡਾ ਕੋਈ ਭਰਾ, ਯਾਨੀ ਕਿ ਤੁਹਾਡਾ ਕੋਈ ਰਿਲੇਟਿਵ ਜਿਹੜਾ ਆ, ਅਸੀਂ ਉਹਨੂੰ ਗ੍ਰਿਫਤਾਰ ਕਰ ਰੱਖਿਆ ਹੈ ਤੇ ਉਸ ਨੂੰ ਛੁਡਵਾਉਣ ਦੇ ਲਈ ਸਾਨੂੰ ਜਿਹੜਾ ਇੰਨੇ ਰੁਪਏ ਤੁਸੀਂ ਪੇਮੈਂਟ ਕਰ ਦਿਓ। ਤਾਂ ਗੱਲ ਕਰੀਏ, ਕੁਝ ਲੋਕ ਜਿਹੜੇ ਨੇ ਉਹ ਪੈਸੇ ਜਿਹੜੇ ਨੇ ਉਹਨਾਂ ਨੂੰ ਦੇ ਵੀ ਦਿੰਦੇ ਨੇ, ਕਿਉਂਕਿ ਉਹ ਲੋਕਾਂ ਨੂੰ ਜਿਹੜਾ ਧਮਕਾ ਫੁਸਲਾ, ਜੇਕਰ ਡਰਾਉਣ ਦੀ ਗੱਲ ਕਰੀਏ ਤਾਂ ਡਰਾ ਜਿਹੜਾ ਹੈ ਉਹਨਾਂ ਨੂੰ ਇਸ ਤਰੀਕੇ ਨਾਲ ਲੈਂਦੇ ਨੇ ਕਿ ਉਹ ਜਿਹੜਾ ਆ ਲੋਕਾਂ ਨੂੰ ਕਹਿ ਦਿੰਦੇ ਨੇ ਕਿ ਜੀ ਤੁਹਾਡਾ ਭਾਈ ਜਾਂ ਤੁਹਾਡਾ ਮੁੰਡਾ ਜਿਹੜਾ ਹੈ ਅਸੀਂ ਫੜਿਆ ਹੈ, ਗੈਂਗ ਰੇਪ ਦਾ ਜਿਹੜਾ ਇਹਨਾਂ ਤੇ ਮੁਕੱਦਮਾ ਦਰਜ ਹੈ, ਤਾਂ ਇਸ ਨੂੰ ਜੇਕਰ ਤੁਸੀਂ ਛੁਡਵਾਉਣਾ ਚਾਹੁੰਦੇ ਹੋ ਤਾਂ ਅਸੀਂ ਅਫਸਰਾਂ ਨਾਲ ਗੱਲ ਕਰਕੇ ਰਕਮ ਜਿਹੜੀ ਆ ਉਹ ਘਟਵਾ ਰਹੀ ਹੈ, ਰਕਮ ਜਿਹੜੀ ਉਹ ਘਟਵਾ ਲਈ ਗਈ ਹੈ ਤੇ ਹੁਣ ਤੁਸੀਂ ਇਸ ਦੀ ਪੇਮੈਂਟ ਕਰ ਦਿਓ। ਲੋਕਾਂ ਨੂੰ ਜਿਹੜਾ ਆ ਇੰਨਾ ਜ਼ਿਆਦਾ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਲੋਕ ਜਿਹੜੇ ਨੇ ਉਹਨਾਂ ਦੇ ਫਰਾਡ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਦੇ ਝਾਂਸੇ ਵਿੱਚ ਆ ਕੇ ਆਪਣੇ ਕਰੀਬੀ ਰਿਸ਼ਤੇਦਾਰ ਨੂੰ ਬਚਾਉਣ ਦੇ ਚੱਕਰ 'ਚ ਜਿਹੜਾ ਹੈ ਉਹਨਾਂ ਨੂੰ ਪੇਮੈਂਟ ਜਿਹੜੀ ਉਹ ਕਰ ਦਿੰਦੇ ਨੇ। ਤਾਂ ਇੱਥੇ ਜਿਹੜਾ ਆ ਬਹੁਤ ਵੱਡਾ ਫਰਾਡ ਅੱਜ ਦੇ ਟਾਈਮ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਇਹ ਫਰਾਡ ਜਿਹੜਾ ਹੈ ਲਗਾਤਾਰ ਲੋਕਾਂ ਦੇ ਨਾਲ ਹੋ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਸਾਈਬਰ ਫਰਾਡ ਦਾ ਜਿਹੜਾ ਹੈ ਉਹ ਸ਼ਿਕਾਰ ਹੋ ਰਹੇ ਨੇ। ਤਾਂ ਇਸ ਤੋਂ ਜੇਕਰ ਆਪਾਂ ਬਚਣ ਦੇ ਤਰੀਕੇ ਦੀ ਗੱਲ ਕਰੀਏ ਤਾਂ ਜਦੋਂ ਵੀ ਤੁਹਾਨੂੰ ਕਿਸੇ ਫੋਰਨ ਕੰਟਰੀ ਦੇ ਨੰਬਰ ਤੋਂ ਜਿਹੜਾ ਆ ਕਾਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਕੰਮ ਜਿਹੜਾ ਹੈ ਉਹ ਕੀ ਕਰਨਾ ਹੈ, ਆਪਣੇ ਕਿਸੇ ਵੀ ਨੇੜੇ ਦੇ ਸਾਈਬਰ ਸੈੱਲ ਵਿੱਚ ਜਾ ਕੇ ਇਸ ਦੀ ਇਤਲਾਹ ਕਰੋ, ਜਾਂ ਡਿਸਟ੍ਰਿਕਟ ਬੇਸ 'ਤੇ ਸਾਈਬਰ ਸੈੱਲ ਜਿਹੜੇ ਨੇ ਉਹ ਬਣੇ ਹੁੰਦੇ ਨੇ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਕੰਟੈਕਟ ਕਰੋ ਸਾਈਬਰ ਇੰਸਪੈਕਟਰ ਦੇ ਨਾਲ ਕਿ ਜੀ ਇਸ ਤਰ੍ਹਾਂ ਦੇ ਨਾਲ ਜਿਹੜੀ ਆ ਸਾਨੂੰ ਕਾਲ ਵਗੈਰਾ ਆਈ ਹੈ, ਤਾਂ ਉਹ ਤੁਹਾਡਾ ਜਿਹੜਾ ਆ ਬਿਲਕੁਲ ਪਹਿਲ ਦੇ ਆਧਾਰ 'ਤੇ ਹੱਲ ਕਰਦੇ ਨੇ।
ਅਤੇ ਸਾਈਬਰ ਸੈੱਲ ਦੇ ਨਾਲ ਜਿਹੜਾ ਆ ਲਗਾਤਾਰ ਹਰ ਇੱਕ ਬੰਦੇ ਨੂੰ ਕੰਟੈਕਟ ਬਣਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹੜੇ ਫਰੋਡੀ ਨੇ ਇਹ ਵੱਖੋ ਵੱਖ ਢੰਗਾਂ ਦੇ ਨਾਲ ਜਿਹੜਾ ਆ ਸਾਈਬਰ ਫਰਾਡ ਜਿਹੜਾ ਉਹ ਕਰਦੇ ਨੇ। ਆਨਲਾਈਨ ਫਰਾਡ ਦੀਆਂ ਨਵੀਆਂ ਨਵੀਆਂ ਤਕਨੀਕਾਂ ਜਿਹੜੀਆਂ ਨੇ ਉਹ ਅੱਜ ਕੱਲ੍ਹ ਚੱਲਣ ਦੇ ਵਿੱਚ ਆ ਰਹੀਆਂ ਨੇ। ਲੋਕਾਂ ਦੇ ਨਾਲ ਵੱਖੋ ਵੱਖ ਢੰਗ ਦੇ ਨਾਲ ਜਿਹੜੇ ਨੇ ਉਹ ਫਰਾਡ ਜਿਹੜੇ ਨੇ ਉਹ ਹੋ ਰਹੇ ਨੇ। ਤਾਂ ਕਿਵੇਂ ਬਚਣਾ ਹੈ, ਕਿਵੇਂ ਜਿਹੜਾ ਇਹ ਫਰਾਡ ਹੋ ਰਿਹਾ ਹੈ, ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਉਹ ਦੇ ਦਿੱਤੀ ਗਈ ਹੈ। ਤਾਂ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਾਣਕਾਰੀ ਜਿਹੜੀ ਹੈ ਹਰ ਇੱਕ ਬੰਦੇ ਤੱਕ ਪਹੁੰਚ ਸਕੇ। ਇਸ ਦੇ ਲਈ ਇਸ ਵੀਡੀਓ ਨੂੰ ਜਿਹੜਾ ਹੈ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ।